ਇੱਕ ਮਹਾਪੁਰਸ਼ ਹੋਏ ਨੇ ਸ਼ਾਹ ਭੀਖ, ਉਹਨਾਂ ਨੂੰ ਭੀਖਨ ਸ਼ਾਹ ਵੀ ਕਹਿ ਦਈਦਾ। ਉਹ ਮਹਾਪੁਰਸ਼ ਸੈਯਦ ਕੁਲ ਵਿੱਚੋਂ ਸਨ, ਉਹਨਾਂ ਦਾ ਜਨਮ ਪਿੰਡ ਸਿਆਣਾ ਹੋਇਆ। ਇਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਪਿੰਡ ਠਸਕਾ ਥਾਨੇਸਰ ਕਰਨਾਲ ਦੇ ਇਲਾਕੇ 'ਚ ਰਹਿੰਦੇ ਸਨ। ਇਹਨਾਂ ਦਾ ਗੁਰੂ ਅਬੁਲ ਮੁਆਲੀ ਸ਼ਾਹ ਸੀ। ਆਪਣਾ ਇਹਨਾਂ ਦਾ ਡੇਰਾ ਜਿਹੜਾ ਹੈ ਨਾ, ਉੱਥੇ ਇਹ ਇੱਕ ਦਿਨ ਟਿਕੇ ਹੋਏ ਨੇ। ਕੁੜਹਾਮ ਇਹਨਾਂ ਦੇ ਬਜ਼ੁਰਗ ਰਹਿੰਦੇ ਨੇ। ਤੋ ਜਿਵੇਂ ਆਪਾਂ ਜਿਵੇਂ ਦਾਣਾ ਪਾਣੀ ਲਿਖਿਆ ਮੂਵ ਹੋ ਜਾਂਦੇ ਆ, ਤੋ ਇਹ ਮੂਵ ਹੋ ਕੇ ਠਸਕੇ ਟਿਕੇ ਹੋਏ ਸਨ। ਉੱਥੋਂ ਤੁਰੇ, ਨਾਲ ਕੁਝ ਮੁਰੀਦ ਨੇ, ਪਤਾ ਨਹੀਂ ਕੀ ਮਨ ਵਿੱਚ ਆਇਆ, ਕਹਿੰਦੇ ਰਿੱਧੀਆਂ ਸਿੱਧੀਆਂ ਦਾ ਮਾਲਕ ਫਕੀਰ ਅਚਾਨਕ ਧਰਤੀ ਤੇ ਸਜਦਾ ਕਰਦਾ ਹੈ। ਹੁਣ ਇਹਨੂੰ ਟੈਲੀਫੋਨ ਤੇ ਆਇਆ ਨਹੀਂ, ਉਦੋਂ ਹੁੰਦੇ ਨਹੀਂ ਸਨ ਵੀ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਪਟਨੇ, ਨਾ ਚਿੱਠੀ ਆਈ ਹੈ। ਕਰਾਮਾਤ ਨਾਲ ਜਾਣਿਆ ਵੀ ਅਕਾਲ ਪੁਰਖ ਇੱਕ ਖੁਦਾ ਪ੍ਰਸਤ ਫਕੀਰ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ। ਤੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ, ਬ੍ਰਿਜ ਭਾਸ਼ਾ ਦੇ ਬੋਲ ਨੇ, ਨਮਰ ਹੋਏ ਧਰ ਸਿਰ ਧਰ ਦੀਨਾ ਕੁਨਸਾ ਕੀਨਸ ਤੀਨ ਪ੍ਰਬੀਨਾ। ਜਿਹੜਾ ਸਿਰ ਪੱਛਮ ਤੋਂ ਬਿਨਾ ਕਦੇ ਨਹੀਂ ਸੀ ਝੁਕਿਆ, ਅੱਜ ਉਹਨੇ ਤਿੰਨ ਵਾਰ ਝੁਕਣਾ ਕੀਤਾ, ਤਿੰਨ ਵਾਰ ਮੱਥਾ ਧਰਤੀ ਤੇ ਲਾਇਆ। ਚੇਲੇ ਬੜੇ ਤੜਫੇ, ਮੁਰੀਦ ਬੜੇ ਤੜਫੇ, ਕਹਿੰਦੇ ਸ਼ਾਹ ਭੀਖ ਜੀ ਹਿੰਦੂਆਂ ਦੀ ਨਿਆਈ ਪੂਰਬ ਦਿਸ਼ਾ ਵੱਲ ਅੱਜ ਸਿਰ ਝੁਕਾ ਦਿੱਤਾ ਜੇ, ਅੱਜ ਪੱਛਮ ਵੱਲ ਕਾਬੇ ਦੀ ਦਿਸ਼ਾ ਵੱਲ ਖੁਦਾ ਦੇ ਘਰ ਵੱਲ ਸਿਰ ਨਹੀਂ ਝੁਕਾਇਆ। ਜਿਹੜੇ ਨਿਤਨੇਮ ਕਰਦੇ ਪੰਜਾਂ ਬਾਣੀਆਂ ਦਾ ਰੋਜ਼ ਪੜ੍ਹਦੇ ਨੇ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ ਕਾਹੂ ਪਛਾਹ ਕੋ ਸੀਸ ਨਿਵਾਇਓ। ਕੋਈ ਪੂਰਬ ਵੱਲ ਸਿਰ ਝੁਕਾਉਂਦਾ, ਕੋਈ ਪੱਛਮ ਵੱਲ। ਤੋ ਅੱਜ ਤੁਸੀਂ ਕਾਫਰਾਂ ਵਾਲਾ ਕਰਮ ਕਿਉਂ ਕੀਤਾ ਹੈ, ਸਾਨੂੰ ਦੱਸੋ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਕਵੀਰਾਜ ਸੰਤੋਖ ਸਿੰਘ ਲਿਖਦੇ ਨੇ, ਸ਼ਾਹ ਭੀਖ ਨੇ ਜਵਾਬ ਦਿੱਤਾ, ਦੀਨ ਦੁਨੀ ਕੋ ਖਾਵੰਦ ਆਵਾ, ਮਨੁੱਖ ਦੇਹ ਧਾਰ ਬਿਦਤਾਵਾ। ਕਹਿੰਦੇ ਦੀਨ ਦੁਨੀਆ ਦਾ ਖਾਵੰਦ ਆਇਆ ਏ, ਖਸਮ ਆਇਆ ਏ ਮਨੁੱਖਾ ਜਨਮ ਧਾਰ ਕੇ।
ਅਕਾਲ ਪੁਰਖ ਖੁਦਾ ਪ੍ਰਗਟ ਹੋਇਆ ਹੈ, ਗਰਬੀਆਂ ਦਾ ਗਰਭ ਖੰਡਨ, ਮਜ਼ਲੂਮਾਂ ਦਾ ਭੈ ਮਿਟਾਉਣ, ਦੁਪਹਿਰ ਦੇ ਜਵਾਨ ਸੂਰਜ ਵਾਂਗ ਹਨੇਰੀ ਧੁੰਦ, ਇਹ ਜਿਤਨੇ ਵੀ ਵੈਰੀ ਨੇ ਉਹਨਾਂ ਨੂੰ ਮਿਟਾਉਣ, ਪਾਪਾਂ ਨੂੰ, ਕੂੜਿਆਂ ਨੂੰ ਮਿੱਟੀ 'ਚ ਮਿਲਾਉਣ ਆਏ ਨੇ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਰਾ। ਗੁਰੂ ਪਰਮੇਸ਼ਵਰ ਹੈ, ਉਹਨੂੰ ਸਦਾ ਹੀ ਨਮਸਕਾਰ ਕਰੋ। He is divine. ਉਹਦੇ ਅੱਗੇ ਸਦਾ ਹੀ ਝੁਕਿਆ ਕਰੋ, ਉਹਦੇ ਵਰਗਾ ਕੋਈ ਨਹੀਂ ਹੈ। ਚਲੋ ਤੁਰੇ ਜਾਣ, ਸ਼ਾਹ ਭੀਖ ਨਾ ਤੁਰ ਪਏ ਵੀ ਠੀਕ ਹੈ। ਦਿੱਲੀ ਥਾਣੀ ਪੈਂਡਾ ਮਾਰਦੇ ਮਾਰਦੇ ਇਹ ਪਟਨੇ ਦੀ ਧਰਤੀ ਤੇ ਪਹੁੰਚੇ ਤੇ ਉੱਥੇ ਧਰਮਸ਼ਾਲਾ ਦੇ ਅੱਗੇ ਬਹੁਤ ਇਕੱਠ ਹੈ, ਸੰਗਤਾਂ ਰੋਜ਼ ਦਰਸ਼ਨਾਂ ਨੂੰ ਆਉਂਦੀਆਂ ਨੇ। ਮਾਮਾ ਕਿਰਪਾਲ ਚੰਦ ਨੂੰ ਜਾ ਕੇ ਬੇਨਤੀ ਕੀਤੀ ਸ਼ਾਹ ਭੀਖ ਨੇ, ਸਾਹਿਬਜ਼ਾਦੇ ਦੇ ਦਰਸ਼ਨ ਕਰਵਾਓ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਅਬ ਦਰਸ਼ਨ ਕਰਵਾਵਹੁ ਮੋਹੇ, ਸਫਲ ਆਏਬੋ ਮਗ ਕੋ ਹੋਏ। ਮੇਰਾ ਆਉਣਾ ਸਫਲਾ ਹੋਵੇ, ਮੈਨੂੰ ਦਿਦਾਰੇ ਕਰਾਓ, ਹੋਰ ਮੈਨੂੰ ਕੋਈ ਕਾਰਜ ਨਹੀਂ ਹੈ। ਮੈਂ ਕੁਝ ਮੰਗਣ ਨਹੀਂ ਆਇਆ, ਕੁਝ ਦੇਣ ਨਹੀਂ ਆਇਆ, ਦਰਸ਼ਨ ਕਰਨੇ ਨੇ ਉਹਨਾਂ ਦੇ। ਤੇ ਮਾਮਾ ਕਿਰਪਾਲ ਚੰਦ ਨੇ ਅੰਦਰ ਜਾ ਕੇ ਮਾਤਾ ਨਾਨਕੀ ਨੂੰ, ਮਾਤਾ ਗੁਜਰੀ ਨੂੰ ਬੇਨਤੀ ਕੀਤੀ। ਹੁਣ ਉੱਥੇ ਬੜੇ ਸੂਝਵਾਨ ਸਿੱਖ ਬੈਠੇ ਨੇ, ਸਾਰਿਆਂ ਰਾਏ ਕੀਤੀ ਵੀ ਔਰੰਗਜ਼ੇਬ ਦਾ ਗੁਰੂ ਘਰ ਨਾਲ ਵੈਰ ਹੈ, ਇਹ ਨਾ ਹੋਵੇ ਉਹਦੀ ਕੋਈ ਚਾਲ ਹੋਵੇ, ਉਹਨੇ ਕਿਸੇ ਪੀਰ ਨੂੰ ਭੇਜਿਆ ਹੋਵੇ ਤੇ ਸਾਹਿਬਜ਼ਾਦੇ ਦਾ ਨੁਕਸਾਨ ਹੀ ਨਾ ਕਰ ਦਵੇ, ਤੋ ਮਨਾ ਕਰ ਦਿਓ। ਮਾਮਾ ਕਿਰਪਾਲ ਚੰਦ ਹੁਣੀ ਜਾ ਕੇ ਸ਼ਾਹ ਭੀਖ ਜੀ ਨੂੰ ਕਹਿੰਦੇ, ਵੇਖੋ ਮਹਾਪੁਰਸ਼ੋ, ਬਾਲਕ ਦਾ ਬੜਾ ਕੋਮਲ ਸਰੀਰ ਹੈ ਤੇ ਤੁਹਾਨੂੰ ਪਤਾ ਹੈ ਸੀਤ ਬੜੀ ਹੈ, ਠੰਡ ਬੜੀ ਹੈ, ਕਿਧਰੇ ਕੋਈ ਢਿੱਲ ਮੱਠ ਨਾ ਹੋਵੇ, ਹਜੇ ਉਹਨਾਂ ਨੂੰ ਬਾਹਰ ਨਹੀਂ ਕੱਢੀਦਾ ਗੁਰੂ ਕੇ ਮਹਿਲਾਂ ਤੋਂ। ਤੁਸੀਂ ਚਲੇ ਜਾਓ, ਕੁਝ ਸਮੇਂ ਬਾਅਦ ਆ ਜਾਇਓ, ਫਿਰ ਦਰਸ਼ਨ ਕਰਵਾ ਦਵਾਂਗੇ। ਤੇ ਸ਼ਾਹ ਭੀਖ ਨੇ ਜਵਾਬ ਦਿੱਤਾ ਸੀ, ਦਰਵਾਜ਼ੇ ਅੱਗੇ ਬੈਠਾ ਰਵਾਂਗਾ, ਕੁਝ ਖਾਵਾਂਗਾ ਵੀ ਨਹੀਂ ਜਿੰਨਾ ਚਿਰ ਦਿਦਾਰੇ ਨਹੀਂ ਕਰਵਾ ਦਿੰਦੇ। ਕਹਿੰਦੇ ਰਾਤ ਲੰਘ ਗਈ ਭੁੱਖੇ ਪਿਆਸਿਆਂ ਦੀ। ਸਵੇਰੇ ਜਦੋਂ ਧਰਮਸ਼ਾਲਾ ਅੱਗੇ ਸ਼ਾਹ ਭੀਖ ਨੂੰ ਬੈਠਿਆ ਤੱਕਿਆ ਤੇ ਮਾਮਾ ਕਿਰਪਾਲ ਚੰਦ ਨੇ ਜਾ ਕੇ ਮਾਤਾ ਨਾਨਕੀ ਨੂੰ, ਮਾਤਾ ਗੁਜਰੀ ਨੂੰ ਬੇਨਤੀ ਕੀਤੀ, ਉਹ ਫਕੀਰ ਹਜੇ ਗਿਆ ਨਹੀਂ, ਪਤਾ ਚੱਲਿਆ ਹੈ ਭੁੱਖਾ ਪਿਆਸਾ ਹੀ ਬੈਠਾ ਹੈ, ਨਾਲ ਮੁਰੀਦ ਨੇ ਮੁਸੱਲਾ ਵਿਛਾ ਕੇ ਖੁਦਾ ਨੂੰ ਯਾਦ ਕਰ ਰਿਹਾ ਹੈ।
ਹੁਣ ਕੀ ਕਰੀਏ, ਉੱਤੇ ਜਿੱਦ ਕਰਕੇ ਬੈਠੇ ਨੇ। ਮਾਤਾ ਨਾਨਕੀ ਜੀ ਕਹਿੰਦੇ, ਫਕੀਰ ਨੂੰ ਮਿਸ਼ਟਾਨ ਪਦਾਰਥ ਛਕਾਓ, ਬਸਤਰ ਦਓ, ਮਾਇਆ ਦਓ, ਜੋ ਮੰਗਦੇ ਨੇ ਭੇਟਾ ਕਰ ਦਿਓ, ਪਰ ਸਾਹਿਬਜ਼ਾਦੇ ਦੇ ਦਰਸ਼ਨਾਂ ਵੱਲੋਂ ਮੁਆਫੀ ਮੰਗ ਲਓ। ਆਉਣਗੇ ਗੁਰੂ ਤੇਗ ਬਹਾਦਰ ਸਾਹਿਬ, ਓਨੇ ਸਮੇਂ ਤੱਕ ਕੁਝ ਸਰੀਰ ਵਿੱਚ ਵੀ ਸਾਹਿਬਜ਼ਾਦੇ ਦੇ ਬਲ ਹੋਵੇਗਾ, ਨਾਲੇ ਇਹਨਾਂ ਨੂੰ ਕਿਉਂ ਗੁਰਾਂ ਦੇ ਦਰਸ਼ਨ ਕਰ ਲੈਣ, ਨਾਲੇ ਸਾਹਿਬਜ਼ਾਦੇ ਦੇ ਦਰਸ਼ਨ ਕਰ ਲੈਣ, ਤੇ ਹੁਣ ਜਾਓ। ਤੇ ਜਾ ਕੇ ਮਾਮਾ ਕਿਰਪਾਲ ਚੰਦ ਜੀ ਨੇ ਸੁਨੇਹਾ ਦਿੱਤਾ ਸ਼ਾਹ ਭੀਖ ਨੂੰ। ਉਹ ਕਹਿੰਦੇ, ਨਾ ਮੈਨੂੰ ਬਸਤਰਾਂ ਦੀ ਲੋੜ, ਨਾ ਮੈਨੂੰ ਕੋਈ ਪਦਾਰਥਾਂ ਦੀ ਲੋੜ ਹੈ, ਮੈਨੂੰ ਤੇ ਲੋੜ ਹੈ ਦਰਸ਼ਨਾਂ ਦੀ। ਜਿਵੇਂ ਪਿਆਸੇ ਨੂੰ ਕੂਆਂ ਚਾਹੀਦਾ ਹੈ ਨਾ, ਖੂਹ ਚਾਹੀਦਾ ਹੈ, ਮੈਨੂੰ ਪਿਆਸ ਕੇਵਲ ਦਰਸ਼ਨਾਂ ਦੀ ਹੈ। ਤੁਸੀਂ ਨਹੀਂ ਦਰਸ਼ਨ ਕਰਵਾਉਣੇ, ਮੈਂ ਕਰਨੇ ਨੇ, ਮੈਂ ਇੱਥੇ ਬੈਠਾ ਰਵਾਂਗਾ, ਇੱਥੋਂ ਨਹੀਂ ਉੱਠਣਾ। ਮਾਮਾ ਕਿਰਪਾਲ ਚੰਦ ਜੀ ਹੋਣਾਂ ਫਿਰ ਜਾ ਕੇ ਮਾਤਾ ਨਾਨਕੀ ਨੂੰ, ਮਾਤਾ ਗੁਜਰੀ ਨੂੰ ਆਖਿਆ, ਅੱਜ ਵੀ ਦਿਨ ਇਦਾਂ ਹੀ ਲੰਘ ਗਿਆ ਜੇ, ਭੁੱਖੇ ਪਿਆਸੇ ਬੈਠੇ ਨੇ, ਕੋਈ ਪਰਵਾਹ ਨਹੀਂ, ਬੜਾ ਹੱਠ ਕਰਕੇ ਬੈਠੇ ਨੇ। ਪ੍ਰੇਮ ਦੀਆਂ ਬਾਤਾਂ ਨੇ। ਅਖੀਰ ਮਾਤਾ ਨਾਨਕੀ ਮਾਤਾ ਗੁਜਰੀ ਜੀ ਕਹਿੰਦੇ, ਸੱਚੇ ਫਕੀਰ ਲੱਗਦੇ ਨੇ, ਇੰਨਾ ਹੱਠ, ਕੱਚੇ ਹੁੰਦੇ ਤੇ ਦੌੜ ਜਾਂਦੇ। ਭੁੱਖ ਦੀ ਪੂਰਤੀ ਨਾਲੋਂ ਵੱਧ ਕੇ ਬੰਦੇ ਨੂੰ ਹੋਰ ਕੀ ਚਾਹੀਦਾ ਹੈ? ਤੇ ਜਿਹੜਾ ਛਕਣ ਛਕਾਉਣ ਦੀ ਪਰਵਾਹ ਨਹੀਂ ਕਰ ਰਿਹਾ, ਮਤਲਬ ਪ੍ਰੇਮ ਦੀ ਹੀ ਭੁੱਖ ਹੈ। ਚਲੋ ਦਰਸ਼ਨ ਕਰਵਾਓ ਤੇ ਨਾਲ ਸਾਰੀਆਂ ਸੰਗਤਾਂ ਨੂੰ ਵੀ ਨਿੰਦਾ ਦੇ ਦਿਓ ਵੀ ਤੁਸੀਂ ਰੋਜ਼ ਦੀਦਾਰੇ ਕਰਨ ਆਉਂਦੇ ਸੋ ਤੇ ਕੋਮਲ ਸਰੀਰ ਹੈ ਗੋਬਿੰਦ ਰਾਏ ਜੀ ਦੇ, ਤੁਹਾਨੂੰ ਦਰਸ਼ਨ ਨਹੀਂ ਕਰਵਾਏ, ਅੱਜ ਸਾਰੇ ਹੀ ਆ ਜਾਓ। ਮਾਤਾ ਗੁਜਰੀ ਜੀ ਦੀ ਗੋਦ ਚੋਂ ਬਾਲ ਗੋਬਿੰਦ ਰਾਏ ਜੀ ਨੂੰ ਕੁੱਛੜ ਉਠਾ ਲਿਆ ਮਾਮਾ ਕਿਰਪਾਲ ਚੰਦ ਹੋਣਾਂ। ਆਸਣ ਲੱਗਿਆ ਸੀ, ਉੱਥੇ ਜਾ ਕੇ ਟਿਕ ਗਏ। ਸਾਵੇਂ ਰਬਾਬੀ ਕੀਰਤਨ ਕਰਨ ਲੱਗੇ। ਸੰਗਤਾਂ ਦਰਸ਼ਨ ਕਰਦੀਆਂ ਨੇ, ਭੇਟਾਵਾਂ ਰੱਖਦੀਆਂ ਨੇ, ਅਰਦਾਸੇ ਹੋਣ ਲੱਗੇ, ਮਨ ਦੀਆਂ ਮੁਰਾਦਾਂ ਪੂਰੀਆਂ ਹੋਣ ਲੱਗੀਆਂ ਤੇ ਸ਼ਾਹ ਭੀਖ ਜੀ ਨੂੰ ਆਖਿਆ ਗਿਆ, ਆਓ ਤੁਸੀਂ ਵੀ ਦਰਸ਼ਨ ਕਰੋ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਬੰਦਨ ਕਰ ਤਸਬੀਹ ਜਿਸ ਹਾਥ, ਬੋਲਤ ਭਇਓ ਸਤੁਤ ਸ਼ੁਭ ਗਾਥ, ਪਾਕ ਬੇਪਾਕ ਰਹੀਮ ਕਬੀਰ, ਬਖਸ਼ੋ ਗੁਨਾਹ ਪੀਰ ਕੈ ਪੀਰ। ਕਵੀਰਾਜ ਸੰਤੋਖ ਸਿੰਘ ਕਹਿੰਦੇ, ਉਹ ਮਹਾਪੁਰਸ਼ ਨੇ ਮਾਲਾ ਫੜੀ ਹੈ, ਉੱਠਿਆ, ਜਾ ਕੇ ਗੋਬਿੰਦ ਰਾਏ ਜੀ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗਾ, ਪੀਰਾਨ ਪੀਰੋ, ਗਾਫਲਤਾ ਦੇ ਨਾਸ਼ਕ ਹੋ, ਪਾਪ ਦੇ ਨਾਸ਼ਕ ਹੋ, ਅਗਿਆਨਤਾ ਦੇ ਨਾਸ਼ਕ ਹੋ, ਸ਼ੁਭ ਗੁਣ ਬਖਸ਼ਣ ਵਾਲੇ ਹੋ, ਮੇਰੇ ਮਨ ਦੇ ਕੁਝ ਸਵਾਲ ਨੇ ਤੇ ਉੱਤਰ ਤੁਸੀਂ ਦੇ ਸਕਦੇ ਹੋ।
ਹੁਣ ਤੁਹਾਨੂੰ ਪਤਾ ਹੈ ਵੀ ਹਜੇ ਉਮਰ ਬੜੀ ਥੋੜੀ ਹੈ, ਕੁੱਛੜ ਨੇ, ਹਜੇ ਗਲੂਆ ਚੱਲਦਾ ਨਹੀਂ, ਗੋਬਿੰਦ ਰਾਏ ਜੀ ਬੋਲਦੇ ਨਹੀਂ, ਤੇ ਸ਼ਾਹ ਭੀਖ ਨੇ ਇੱਥੇ ਮੰਗ ਰੱਖੀ ਹੈ ਵੀ ਮੇਰੇ ਸਵਾਲਾਂ ਦੇ ਜਵਾਬ ਚਾਹੀਦੇ ਨੇ। ਤੇ ਸਵਾਲ ਵੇਖੋ ਕਰਦੇ ਹੋ। ਕਵੀਰਾਜ ਸੰਤੋਖ ਸਿੰਘ ਲਿਖਦੇ ਨੇ ਸੂਰਜ ਪ੍ਰਕਾਸ਼ ਵਿੱਚ, ਸ਼ਾਹ ਭੀਖ ਘਟਕਾ ਜਬ ਦੋਨੋਂ ਕਰੀ ਸਮੀਪ ਹੋਏ ਕਰ ਨਮੋ, ਕਰੀ ਵਧਾਵਨ ਬਾਹੂ ਮਹਾਨ ਦੋਨੋਂ ਦਵੈ ਘਟਕਾ ਪਰ ਲਾਏ। ਕਹਿੰਦੇ ਦੋਵੇਂ ਹੱਥ ਵਧਾ ਕੇ ਇੱਕ ਹੱਥ ਕਲਗੀਧਰ ਪਾਤਸ਼ਾਹ ਨੇ ਰੱਖ ਦਿੱਤਾ ਇੱਕ ਮਟਕੀ ਤੇ, ਇੱਕ ਦੂਜੀ ਮਟਕੀ ਤੇ, ਤੇ ਦੋਹਾਂ ਮਟਕੀਆਂ ਦੇ ਵਿੱਚ ਕੋਈ ਇਤਿਹਾਸਕਾਰ ਕਹਿੰਦੇ ਮਠਿਆਈ ਸੀ, ਕੋਈ ਕਹਿੰਦਾ ਦਹੀਂ ਸੀ, ਜੋ ਵੀ ਹੈ, ਮਟਕੀਆਂ ਇਉਂ ਅੱਗੇ ਸ਼ਾਹ ਭੀਖ ਨੇ ਕੀਤੀਆਂ, ਗੁਰਦੇਵ ਨੇ ਹੱਥ ਟਿਕਾ ਦਿੱਤੇ। ਸ਼ਾਹ ਭੀਖ ਬੜਾ ਖੁਸ਼ ਹੋਇਆ, ਚਿਹਰਾ ਖਿੜ ਗਿਆ। ਤੇ ਕੁਝ ਦੇਰੀ ਬਾਅਦ ਨਾ ਅਚਾਨਕ ਸ਼ਾਹ ਭੀਖ ਨੂੰ ਤਰੇਲੀਆਂ ਆਉਣ ਲੱਗੀਆਂ। ਝਟਪਟ ਥੱਲੇ ਬਹਿ ਗਿਆ, ਨਮਸਕਾਰ ਕਰਕੇ ਪਿੱਛੇ ਹਟਿਆ, ਭੋਜਨ ਛਕ ਕੇ ਤੇ ਆਪਣੇ ਰਸਤੇ ਚੱਲ ਪਿਆ ਜਿੱਥੋਂ ਆਇਆ ਸੀ, ਕਰਨਾਲ ਵੱਲ ਨੂੰ। ਹੁਣ ਚੇਲਿਆਂ ਦੇ ਢਿੱਡ ਵਿੱਚ ਉਹ ਸਵਾਲ ਉੱਠ ਉੱਠ ਪੈਂਦੇ ਨੇ ਵੀ ਬਾਲਕ ਨਾਲ ਬਚਨ ਤੇ ਕੋਈ ਹੋਇਆ ਨਹੀਂ, ਕਿਉਂਕਿ ਉਹ ਬੋਲਦੇ ਨਹੀਂ, ਤੇ ਮਟਕੀਆਂ ਵਾਲਾ ਕੌਤਕ ਕੀ ਹੈ? ਕਹਿੰਦੇ ਮਹਾਂਪੁਰਸ਼ੋ ਸਾਨੂੰ ਇਹ ਗੱਲ ਦੱਸੋ ਵੀ ਇਹ ਮਟਕੀਆਂ ਕਿਉਂ ਅੱਗੇ ਕੀਤੀਆਂ ਤੁਸੀਂ ਬਾਲਕ ਦੇ? ਤੇ ਸ਼ਾਹ ਭੀਖ ਕਹਿੰਦਾ ਵੀ ਗੱਲ ਸੁਣੋ ਮੇਰੀ, ਇਹ ਮਹਾਨ ਪੁਰਖ ਪ੍ਰਗਟ ਹੋਏ ਨੇ, ਖੁਦਾ ਪ੍ਰਸਤ ਫਕੀਰ, ਖੁਦਾ ਦਾ ਰੂਪ, ਮੈਂ ਪ੍ਰੀਖਿਆ ਲਈ ਉਹਨਾਂ ਦੀ। ਕਹਿੰਦੇ ਕਾਹਦੀ ਪ੍ਰੀਖਿਆ? ਕਹਿੰਦੇ ਦੋ ਮਟਕੀਆਂ ਅੱਗੇ ਕੀਤੀਆਂ ਤੇ ਜੇ ਇੱਕ ਮਟਕੀ ਤੇ ਹੱਥ ਰੱਖ ਦਿੰਦੇ ਤੇ ਮੈਂ ਸਮਝਦਾ ਵੀ ਹਿੰਦੂਆਂ ਦੇ ਸ਼ੁਭ ਚਿੰਤਕ ਨੇ, ਹਿੰਦੂਆਂ ਦੇ ਪੱਖ ਵਿੱਚ ਭੁਗਤਣਗੇ, ਪਰ ਉਹਨਾਂ ਦੋਹਾਂ ਮਟਕੀਆਂ ਤੇ ਹੱਥ ਰੱਖਿਆ ਹੈ, ਮੈਨੂੰ ਸਮਝ ਪੈ ਗਈ ਵੀ ਹਿੰਦੂ ਮੁਸਲਮਾਨ ਸਮੁੱਚੀ ਮਨੁੱਖਤਾ ਦੇ ਹੀ ਸ਼ੁਭ ਚਿੰਤਕ ਨੇ, ਜਗਤ ਗੁਰੂ ਨੇ, ਸਾਰਿਆਂ ਨਾਲ ਪ੍ਰੇਮ ਕਰਨਗੇ, ਸਾਰਿਆਂ ਦੇ ਸਿਰ ਤੇ ਹੱਥ ਰੱਖਣਗੇ। ਕਹਿੰਦੇ ਮੇਰੇ ਦਿਲ ਦੀ ਬੁੱਝ ਲਈ ਉਹਨਾਂ। ਇਹਨੂੰ ਬਾਣੀ ਕੀ ਕਹਿੰਦੀ ਹੈ? ਬਿਨ ਬੋਲਿਆਂ ਸਭ ਕਿਛ ਜਾਣਦਾ, ਕਲਾਧਾਰੀ, ਸੁਪਰਨੈਚੁਰਲ ਪਾਵਰ ਆਪਣੇ ਵਿੱਚ ਹੈ ਨਹੀਂ ਹੈ, ਪਰ ਗੁਰੂ ਵਿੱਚ ਹੁੰਦੀ ਹੈ। ਖੈਰ ਉਹ ਕਹਿੰਦੇ, ਸ਼ਾਹ ਭੀਖ ਜੀ, ਚਲੋ ਬਾਦਾਂ ਤੁਸੀਂ ਤਰੇਲੀਆਂ ਜੀਆਂ ਆਉਣ ਤੇ ਭੁੰਜੇ ਬਹਿ ਗਏ, ਉਦੋਂ ਕੀ ਹੋਇਆ? ਕਹਿੰਦਾ, ਜਦੋਂ ਗੋਬਿੰਦ ਰਾਏ ਨੇ ਮਟਕੀਆਂ ਤੇ ਹੱਥ ਰੱਖੇ ਨਾ, ਤੇ ਮੈਨੂੰ ਇਉਂ ਜਾਪਣ ਲੱਗ ਪਿਆ ਜਿਵੇਂ ਹਜ਼ਾਰਾਂ ਮਣ ਭਾਰ ਪੈ ਰਿਹਾ ਹੋਵੇ। ਤੇ ਕਹਿੰਦੇ, ਫਿਰ ਮੈਂ ਵੀ ਸਿੱਧੀਆਂ ਦਾ ਮਾਲਕ ਹਾਂ, ਕਰਾਮਾਤਾਂ ਦਾ, ਮੈਂ ਵੀ ਫਿਰ ਜ਼ੋਰ ਵਿਖਾਇਆ, ਮੈਂ ਝੱਲਿਆ ਫਿਰ ਭਾਰ ਨੂੰ। ਜਿੰਨਾ ਚਿਰ ਝੱਲ ਹੋਇਆ, ਜਦੋਂ ਮੈਨੂੰ ਮਹਿਸੂਸ ਹੋਇਆ ਵੀ ਇਹ ਤੇ ਤਿੰਨਾਂ ਲੋਕਾਂ ਦਾ ਭਾਰ ਜਾਪਦਾ ਏ, ਤਰੇਲੀਆਂ ਛੁੱਟੀਆਂ, ਮੈਂ ਝੁਕ ਗਿਆ। ਤੇ ਕਹਿੰਦੇ, ਇਹਦੇ ਤੋਂ ਕੀ ਸਮਝ ਪਈ ਹੈ ਸ਼ਾਹ ਭੀਖ ਜੀ? ਕਹਿੰਦੇ, ਸਮਝ ਇਹ ਪਈ ਹੈ ਵੀ ਜ਼ੋਰ ਕਰਕੇ ਇਹਦੇ ਅੱਗੇ ਕੋਈ ਟਿਕ ਨਹੀਂ ਪਾਵੇਗਾ। ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ? ਅਸਾਂ ਜ਼ੋਰ ਨਾਹੀ ਜੇ ਕਿਛ ਕਰ ਹਮ ਸਕਹਿ, ਜੋ ਭਾਵੈ ਤਿਵੈ ਬਖਸ਼। ਗੁਰੂ ਪਰਮੇਸ਼ਰ ਅੱਗੇ ਬੰਦੇ ਦੀ ਔਕਾਤ ਕੀਟ ਵਾਲੀ ਹੈ, ਕਿਸੇ ਦਾ ਜ਼ੋਰ ਨਹੀਂ ਚੱਲਦਾ। ਗਿਣਤੀਆਂ ਮਿਣਤੀਆਂ ਮਾਇਨੇ ਨਹੀਂ ਰੱਖਦੀਆਂ ਉਹਦੇ ਅੱਗੇ। ਅਜ਼ਮਤਾਂ ਦੇ ਮਾਲਕ ਨੇ ਖੁਦ ਖੁਦਾ ਨੇ। ਕਹਿੰਦੇ, ਸਮਝ ਪੈਂਦੀ ਐ ਵੀ ਜਿਹੜਾ ਜ਼ੁਲਮ ਕਰੇਗਾ, ਜ਼ਬਰ ਕਰੇਗਾ, ਇਹਦੇ ਅੱਗੇ ਅੜੇਗਾ, ਉਹ ਝੜੇਗਾ, ਤੇ ਜਿਹੜਾ ਨਿਰਮਾਣ ਹੋਵੇਗਾ, ਨਿਮਰਤਾ ਵਿੱਚ ਆਵੇਗਾ, ਇਹਦੇ ਅੱਗੇ ਝੁਕੇਗਾ, ਉਹ ਬਚੇਗਾ। ਤੇ ਲਿਖਿਆ ਹੈ ਜ਼ਫਰਨਾਮੇ ਚ ਕਲਗੀਧਰ ਪਾਤਸ਼ਾਹ ਨੇ, waheguru ਦੀ ਤੇ ਗੁਰੂ ਦੀ ਇਹ ਆਦਤ ਹੈ ਕਿ ਸਾਹਿਬ ਸ਼ੌਰਸਤ ਆਜ਼ਿਜ਼ ਨਿਵਾਜ਼, ਗਰੀਬੁਲ ਪਰਸਤੋ ਗਨੀਮੁਲ ਗੁਦਾਜ਼। ਕਹਿੰਦੇ, ਗਰੀਬਾਂ ਨੂੰ ਪਾਲਦਾ ਮੈਂ। ਗਰੀਬੀ ਤੋਂ ਭਾਵ ਹੈ ਨਿਮਰਤਾ, ਕੱਲੀ ਪੈਸੇ ਦੀ ਗਰੀਬੀ ਨਹੀਂ, ਮਨ ਕਰਕੇ ਨੀਵੇਂ ਹੋਣਾ। ਕਈ ਪੈਸੇ ਤੋਂ ਗਰੀਬ ਨੇ, ਮਨ ਕਰਕੇ ਹੰਕਾਰੀ ਨੇ। ਕਈ ਪੈਸੇ ਦੇ ਅਮੀਰ ਵੀ ਮਨ ਕਰਕੇ ਨੀਵੇਂ ਹੁੰਦੇ ਨੇ। ਚਲੋ ਮਾਇਆ ਨਾਲ ਹੰਕਾਰ ਤੇ ਆ ਹੀ ਜਾਂਦਾ ਹੈ, ਕਈਆਂ ਨੂੰ ਹੰਕਾਰ ਵੀ ਹੁੰਦਾ ਹੈ। ਗਰੀਬਾਂ ਨੂੰ ਪਾਲੇਗਾ, ਗਨੀਮਾਂ ਨੂੰ ਗਾਲ ਕੇ ਸੁੱਟੇਗਾ। ਗਨੀਮ ਕਹਿੰਦੇ ਨੇ ਜਿਹਦੀ ਧੌਣ 'ਚ ਸਰੀਆ ਪਿਆ ਹੋਵੇ, ਵੀ ਮੈਂ ਨਹੀਂ ਝੁਕਣਾ ਕਿਸੇ ਅੱਗੇ। ਕਹਿੰਦੇ ਉਹਨੂੰ ਝੁਕਾਉਣਾ ਆਉਂਦਾ ਹੈ, ਅੱਜ ਨਹੀਂ ਤੇ ਕੱਲ ਝੁਕਾ ਜ਼ਰੂਰ ਲੈਂਦਾ ਹੈ। ਉਹਦਾ ਇਹ ਸੁਭਾਅ ਹੈ, ਉਹਦੀ ਇਹ ਅਜ਼ਮਤ ਹੈ, ਉਹਦੀ ਇਹ ਕਰਾਮਾਤ ਹੈ। He is the friend of the poor. ਨਿਰਮਾਣ ਲੋਕਾਂ ਨੂੰ ਗਲ ਨਾਲ ਲਾਵੇਗਾ, and destroyer of the enemies, ਜਿਹੜੇ ਸਿਰ ਚੁੱਕ ਕੇ ਆਉਣਗੇ ਮਿੱਟੀ 'ਚ ਮਿਲਾਵੇਗਾ। ਤੇ ਜਿਵੇਂ ਸ਼ਾਹ ਭੀਖ ਦੇ ਮਨ ਦੀ ਬੁੱਝ ਕੇ ਮਨ ਹੀ ਮਨ ਸਵਾਲਾਂ ਦੇ ਜਵਾਬ ਦਿੱਤੇ ਬਾਪੂ ਨੇ, ਕਹਿੰਦੇ ਗੁਰੂ ਸਾਰਿਆਂ ਦੀਆਂ ਇੱਛਾ ਪੂਰੀਆਂ ਕਰਦਾ ਹੈ। ਸਤਿਗੁਰ ਨੂੰ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਏ, ਨਾਨਕ ਕਰਤਾ ਸਭ ਕਿਛ ਜਾਣਦਾ, ਜਿਦੂ ਕਿਛ ਗੁੱਝਾ ਨਾ ਹੋਏ। ਜੋ ਵੀ ਤੇਰੀ ਭਾਵਨਾ ਹੈ, ਜੋ ਵੀ ਤੇਰੀ ਸ਼ਰਧਾ ਹੈ, you will receive all the rewards.
ਜੇ ਗੁਰੂ ਗੋਬਿੰਦ ਸਿੰਘ ਦੀ ਕਦਮ ਬੋਸੀ ਕਰੇਗਾ। ਮਨ ਇੱਛਿਤ ਫਲ ਮਿਲ ਜਾਂਦੇ ਨੇ। ਗੁਰਾਂ ਦੀ ਐਸੀ ਅਜ਼ਮਤ ਹੈ, ਗੁਰਾਂ ਦੀ ਐਸੀ ਪਹੁੰਚ ਹੈ, ਐਸੀਆਂ ਬਰਕਤਾਂ ਦੇ ਮਾਲਕ ਨੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਤਿਗੁਰ ਮੇਰਾ ਵੱਡ ਸਮਰੱਥ, ਸਮਰੱਥਾ ਦੇ ਸਹਿਤ ਹੈ, ਉਹਦੀਆਂ ਅਜ਼ਮਤਾਂ ਬੁਲੰਦ ਨੇ। ਇੱਕ ਜਗ੍ਹਾ ਗੁਰਦੇਵ ਨੇ ਆਖਿਆ ਹੈ ਵੀ ਉਹਦੇ 'ਚ ਇੰਨੀ ਤਾਕਤ ਹੈ, ਮਨ ਦਾ ਸੋਗ ਤੇ ਤਨ ਦਾ ਰੋਗ ਨਿਵਰਤ ਕਰਨ ਵਾਲਾ ਹੈ, ਚੁਰਾਸੀ ਲੱਖ ਜੂਨਾਂ ਦਾ ਬੰਧਨ ਕੱਟਣ ਵਾਲਾ ਹੈ, ਪਰ ਉਹਨੂੰ ਧਿਆਉਣਾ ਪੈਂਦਾ ਹੈ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਦੁੱਖਾਂ ਨੂੰ ਬਿਦਾਰ ਕੇ ਸੁੱਟ ਦਿੰਦਾ ਹੈ। ਜਦੋਂ ਮੈਡੀਕਲ ਦੀ ਦੁਨੀਆ ਆਖੇ ਨਾ ਵੀ ਸਾਡੇ ਕੋਲ ਇਲਾਜ ਨਹੀਂ ਤੇਰੀ ਚਿੰਤਾ ਦਾ, ਡਿਪਰੈਸ਼ਨ ਦਾ, ਤੇਰੇ ਤਨ ਦੇ ਰੋਗਾਂ ਦਾ, ਉਦਣ ਗੁਰੂ ਦੇ ਦਰ ਤੇ ਆ ਜਾਈਂ, ਸਾਰੇ ਹੀ ਰੋਗ ਹਟ ਜਾਂਦੇ ਨੇ। ਇਹ ਪਟਨੇ ਦੇ ਵਿੱਚ ਪ੍ਰਗਟ ਸੀ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਲੋਕਾਂ ਦੀਆਂ ਕਤਾਰਾਂ ਲੱਗ ਜਾਂਦੀਆਂ ਸੀ ਸਾਲਸਰਾਏ ਦੀ ਧਰਮਸ਼ਾਲਾ ਦੇ ਅੱਗੇ। ਤੇ ਭਾਵਨਾ ਕੀ ਸੀ ਵੀ ਜਦੋਂ ਗੋਬਿੰਦ ਰਾਏ ਜੀ ਉਂਗਲੀ ਪਕੜ ਕੇ ਆਪਣੇ ਮਾਮਾ ਕਿਰਪਾਲ ਚੰਦ ਹੁਣਾਂ ਦੀ ਬਾਹਰ ਆਉਂਦੇ ਨੇ ਨਾ, ਜਿਹਦੇ ਤੇ ਨਜ਼ਰ ਪੈਂਦੀ ਹੈ ਜਾਂ ਜਿਹਨੂੰ ਕੋਮਲ ਜਿਹੀ ਜ਼ੁਬਾਨ ਤੋਂ ਕੋਈ ਬਚਨ ਕਰਦੇ ਨੇ, ਪੱਥਰ ਤੇ ਲਕੀਰ ਹੈ, ਉਹ ਬਚਨ ਪੂਰਾ ਹੁੰਦਾ ਹੈ। ਰੋਗ ਸੋਗ ਮਿਟਦੇ ਨੇ। ਕਹਿੰਦੇ ਜੇ ਕੋਈ ਰੋਗੀ ਦਰਸ਼ਨ ਕਰ ਲੈਂਦਾ ਹੈ, ਅਰੋਗ ਹੋ ਜਾਂਦਾ ਹੈ। ਜੇ ਕੋਈ ਜੋਗੀ ਦਿਦਾਰੇ ਕਰਦਾ ਹੈ ਤੇ ਜੋਗੀ ਮੁਕਤ ਹੋ ਜਾਂਦਾ ਹੈ। ਜੇ ਕੋਈ ਭੋਗੀ ਦਿਦਾਰੇ ਕਰਦਾ ਹੈ, ਪਦਾਰਥਾਂ ਦਾ ਰਸ ਛੱਡ ਕੇ ਭਗਤ ਹੋ ਜਾਂਦਾ ਹੈ। ਜੇ ਗਰੀਬ ਦਰਸ਼ਨ ਕਰਦਾ ਹੈ, ਧਨੀ ਹੋ ਜਾਂਦਾ ਹੈ। ਕਹਿੰਦੇ ਉੱਥੇ ਰੌਣਕਾਂ ਲੱਗ ਗਈਆਂ, ਜਿਵੇਂ ਕਿਧਰੇ ਫੁੱਲਾਂ ਦੇ ਉੱਤੇ ਭੌਰੇ ਇਕੱਠੇ ਹੁੰਦੇ ਨਾ ਖੁਸ਼ਬੋਈ ਮਾਣਨ ਦੇ ਲਈ, ਸੁਗੰਧੀ ਦੂਰ ਦੂਰ ਤੱਕ ਫੈਲ ਗਈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਪੁੱਛੋ ਜੀ, ਗੁਰਾਂ ਦੇ ਬਚਨ ਵਿੱਚ ਰੋਗ ਸੋਗ ਮਿਟਦੇ ਨੇ? ਤੇ ਮਹਾਰਾਜ ਕਹਿੰਦੇ ਨੇ, ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੈ ਬਚਨ ਕਟੀ ਜਮ ਫਾਸੀ। ਰੋਗਾਂ ਸੋਗਾਂ ਨੂੰ ਤੇ ਛੱਡੋ, ਜਮਾਂ ਦੀ ਫਾਹੀ ਕੱਟ ਦਿੰਦੇ ਨੇ, ਐਮੈਂਸੀਪੇਸ਼ਨ, ਮੁਕਤੀ ਬਖਸ਼ ਦਿੰਦੇ ਨੇ। ਗੁਰ ਕਾ ਬਚਨ ਅਟਲ ਅਛੇਦ, ਗੁਰ ਕੈ ਬਚਨ ਕਟੇ ਭ੍ਰਮ ਭੇਦ। ਭ੍ਰਮਣ ਚੁਰਾਸੀ ਲੱਖ ਜੂਨਾਂ ਦਾ ਮਿਟ ਜਾਂਦਾ ਹੈ, ਜਿਹੜੀਆਂ ਮਿਲੀਅਨਸ ਆਫ ਰੀਇਨਕਾਰਨੇਸ਼ਨ ਨੇ, ਉਧਰੋਂ ਨਿਜਾਤ ਮਿਲਦੀ ਹੈ। ਗੁਰ ਕਾ ਬਚਨ ਜੀਅ ਕੈ ਸਾਥ, ਗੁਰ ਕਾ ਬਚਨ ਅਨਾਥ ਕੋ ਨਾਥ। ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਦਾ ਆਸਰਾ ਗੁਰੂ ਗੋਬਿੰਦ ਸਿੰਘ ਹੈ। ਗੁਰ ਕੈ ਬਚਨ ਨਰਕ ਨਾ ਪਵੈ, ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਗੁਰਾਂ ਦਾ ਬਚਨ ਨਰਕਾਂ ਤੋਂ ਬਚਾਉਂਦਾ ਹੈ। ਗੁਰ ਕਾ ਬਚਨ ਪ੍ਰਗਟ ਸੰਸਾਰ, ਗੁਰ ਕੈ ਬਚਨ ਨਾ ਆਵੈ ਹਾਰ। ਜਿਨ੍ਹਾਂ ਨੂੰ ਗੁਰੂ ਦਾ ਬਚਨ ਹੋ ਗਿਆ, ਉਹਨਾਂ ਦੀ ਪਿੱਠ ਨਹੀਂ ਲੱਗਦੀ, ਉਹ ਕਦੇ ਵੀ ਹਾਰਦੇ ਨਹੀਂ। ਨੋ ਵਨ ਸਫਰਸ ਡਿਫੀਟ। ਇੱਕ ਵਾਰ ਕਦਮ ਬੋਸੀ ਕੀਤੀ ਕਲਗੀਧਰ ਦੀ, ਫਿਰ ਉਹ ਪਿੱਠ ਨਹੀਂ ਲੱਗਣ ਦਿੰਦਾ। ਪਰ ਬਚਨ ਕਰਦਾ ਕਿਹਨਾਂ ਨੂੰ ਹੈ? ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਇਆਲ। ਜਿਹੜੇ ਝੁਕ ਗਏ, ਕਿਰਪਾਲੂ ਗੁਰਦੇਵ ਉਹਨਾਂ ਤੇ ਦਿਆਲ ਹੋ ਕੇ ਝੋਲੀਆਂ ਭਰ ਦਿੰਦੇ ਨੇ। ਤੋ ਬੜਾ ਇਕੱਠ ਪਟਨੇ ਦੀ ਧਰਤੀ ਤੇ ਹੋਣ ਲੱਗ ਪਿਆ ਸੀ।